ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਆਪਣੇ ਚੈਨਲ sandhu badarpuria dairy farm ਵਿੱਚ। ਪਹੁੰਚ ਚੁੱਕੇ ਹਾਂ ਅੱਜ ਪਿੰਡ ਅਲਗੋਂ ਕਲਾਂ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਸੱਜਣੋਂ ਪੱਟੀ। ਜੋ ਵੀ ਇਸ ਚੈਨਲ ਨਾਲ ਵੀਰ ਭੈਣ ਭਰਾ ਜੁੜੇ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਆ, ਚੈਨਲ ਨੂੰ ਜਰੂਰ ਕਰਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰਿਓ, ਕਿਉਂਕਿ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਤੇ ਵਧੇਰੇ ਜਾਣਕਾਰੀ ਆਪਣੇ ਵੀਰਾਂ ਤੋਂ ਲੈਂਦੇ ਆ। ਬੇਨਤੀ ਕਰਦੇ ਆ ਕਿ ਨਰਕ ਪਰਖ ਜ਼ਰੂਰ ਕਰਿਆ ਕਰੋ, ਫਰਜ਼ ਬਣਦਾ ਪੈਸੇ ਲਾਉਣੇ ਹੁੰਦੇ ਆ, ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਵੇਖ ਕੇ ਫਿਰ ਗੱਲਬਾਤ ਕਰਿਆ ਕਰੋ। ਤੇ ਆਓ ਲਈਏ ਡਿਟੇਲ ਆਪਣੇ ਵੀਰ ਤੋਂ। ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਭਰਾ, ਚੜ੍ਹਦੀ ਕਲਾ?
ਹਾਂਜੀ ਵਧੀਆ, ਤੁਸੀਂ ਸੁਣਾਓ?
ਠੀਕ ਹੈ, ਕੀ ਨਾਮ ਹੈ ਜੀ?
ਨਾਮ ਜਗਰੂਪ ਸਿੰਘ ਜੀ।
ਠੀਕ ਹੈ ਜੀ, ਪਿੰਡ?
ਅਲਗੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਜ਼ਿਲ੍ਹਾ ਠੀਕ ਹੈ, ਮੋਬਾਈਲ ਨੰਬਰ?
9878133174।
ਠੀਕ ਹੈ ਜੀ। ਦੂਜੀ ਫਿਰ ਮੱਝ?
ਹਾਂਜੀ, ਦੂਜੀ ਵੇਗੀ ਆ।
ਵੇਗੀ ਆ?
ਹਾਂਜੀ।
ਠੀਕ ਹੈ। ਤੇ ਇਹ ਕਿੰਨਵਾਂ ਸੂਆ ਤੇ ਕਿੰਨਾ ਕੁ ਦੁੱਧ ਦੀ ਕੁਆਲਿਟੀ ਰਹੀ ਆ?
ਇਹ ਵੀਰ ਜੀ ਤੀਜਾ ਸੂਆ ਸੂਣ ਜਾ ਰਹੀ ਮੱਝ।
ਅੱਛਾ।
ਤੇ ਦੂਜੇ ਸੂਏ ਨੇ 16-17 ਕਿਲੋ ਦੁੱਧ ਦਿੱਤਾ ਮੱਝ ਨੇ।
ਠੀਕ ਆ।
ਹਾਂਜੀ, ਐਰਕੀ 17-18 ਕਿਲੋ ਐਰਕੀ ਦੁੱਧ ਦਊ।
ਪਲੱਸ 2 ਕਿਲੋ ਵੱਧ ਉਮੀਦ ਕਰਦੇ ਹਨਾ।
ਹਾਂਜੀ, ਕਰਦੇ ਹਾਂ।
ਬਾਕੀ ਮੈਂਹ ਵੀ ਚੰਗੀ ਬਣੀ ਆ।
ਮੈਂ ਇਹਦੀ ਤਿਆਰੀ ਵੇਖੋ ਵੀਰ ਜੀ।
ਅਜੇ ਸੂਣ ਵਾਲੀ ਤਾਂ ਨਹੀਂ ਕੋਈ ਗੱਲ ਹੈਗੀ ਵਿੱਚ?
ਨਾ ਨਾ, ਅਜੇ ਕੋਈ ਹਫਤਾ ਮੈਂ ਨਹੀਂ ਸੌਂਦੀ ਹੋ।
ਹਫਤਾ ਖੰਡ ਤਾਂ ਨਹੀਂ ਸੁੰਦੀ? ਲਓ ਸੱਜਣੋ, ਵਾਕਈ ਕਮਾਲ ਕਰੀ ਬੈਠੀ ਆ ਹਵਾਨੇ ਲੇਵੇ ਵਾਲੀ। ਫੇਸ ਕੁਆਲਿਟੀ ਵੀ ਬੜੀ ਸੋਹਣੀ, ਅੱਗੋਂ ਖੂਬਸੂਰਤ ਆ, ਤੇ ਜੇ ਮਗਰੋਂ ਹਿਸਾਬ ਲਾਈਏ ਤਾਂ ਮਗਰੋਂ ਵੀ ਗਾਹਕ ਨੂੰ ਕਹਿੰਦੀ ਨਹੀਂ ਬਹਿ ਜਾ ਇੱਥੋਂ ਲੈ ਕੇ ਹੀ ਹਾਂ।
ਫੁੱਲ ਵੱਡੇ ਕੱਦ ਦੀ ਵਜਨ ਵਾਲੀ ਮੱਝ।
ਹਾਂ, ਅੱਗੋਂ ਵੀ ਨਹੀਂ ਗਾਹਕ ਨੂੰ ਹਿੱਲਣ ਦਿੰਦੀ ਤੇ ਪਿਛਲੀ ਸਾਈਡ ਤੋਂ ਵੀ ਕਹਿੰਦੀ ਗਾਹਕ ਨੂੰ ਨਹੀਂ ਜੱਟਾ ਲੈ ਕੇ ਜਾ। ਠੀਕ ਹੈ ਜੀ। ਮੈਂਹ ਸੋਹਣੀ ਆ, ਵੱਡੀ ਆ ਢਾਂਚੇ ਦੀ। ਲਓ ਜੀ, ਲਓ ਜੀ। ਤੇ ਚੰਗੀ ਆ ਝੋਟੀ ਜਿੰਨੀ ਵੀ ਹੈਗੀ ਆ, ਲੋਹੀ ਆ ਗਈ ਕਹਿੰਦੇ। ਠੀਕ ਹੈ ਜੀ। ਦੁੱਧ ਵਾਕਿਆ ਹੀ ਪਾਜੂਗੀ ਜਿੱਡਾ ਨੂੰ ਥਣ ਸੁਥਰਾ ਬਿਲਕੁਲ ਸਪੇਸ ਤੇ ਲੱਗਾ ਹੈ। ਸਿੰਗ ਮੂੰਹ ਦੀ ਵੀ ਕੁਆਲਿਟੀ ਬੜੀ ਸੋਹਣੀ ਆ। ਲਓ ਜੀ। ਬਾਕੀ ਚੰਗੀ ਆ ਨਾ, ਖੁਰਾਕ ਖਰੂਕ ਚਾੜੀ ਜਾਂਦੀ ਵਰਗੀ ਪਲੀ ਪਲੋਸੀ ਪੂਰੀ।
ਹਾਂਜੀ ਹਾਂਜੀ, ਚੰਗੀ ਚੰਗੀ।
ਤੇ 17-18 ਕਿਲੋ ਦੁੱਧ ਤੋਂ ਨਹੀਂ ਮਰਦੀ ਜਿੱਡਾ ਨੂੰ ਥਣ ਚੱਡਾ ਸਾਫ਼ ਲੱਗਾ।
ਨਹੀਂ ਜੀ ਨਹੀਂ। ਹਾਂਜੀ
ਤੇ ਹੁਣ ਕਿੰਨੀ ਕੀਮਤ ਕਰਦੇ, ਕਿੰਨੇ ਦੀ ਦੇ ਦਈਏ?
ਵੀਰ ਜੀ, ਮੁੱਲ ਤੇ ਇਹਦਾ ਕਰਦੇ 1,25,000, ਜਿਹੜੀ ਹਾਂ ਨਾ ਹੈ ਇੱਕ 15 ਦੀ ਦੇ ਦਾਂਗੇ।
ਅੱਛਾ, ਠੀਕ ਆ।
ਇਹ ਝੋਨਾ ਮੇਰਾ ਵੀਰ ਕੋਈ ਘਟਾਵੇ ਹੁਣ ਇਹ ਚੋਂ ਬਸ ਥੋੜਾ ਬਾਰਾ ਮਾਨਤਾ ਨਹੀਂ ਹੋਊਗਾ ਕੋਈ 2-400, ਕਿਉਂਕਿ ਆਪਾਂ ਪਹਿਲਾਂ ਹੀ ਮੁੱਲ ਜਾਇਜ਼ ਕੀਤਾ ਮੱਝ ਦਾ।
ਕੋਈ ਨਹੀਂ, ਘਰ ਆਇਆ ਥੋੜਾ ਬਹੁਤਾ ਕਰਦੇ ਮਨ। ਠੀਕ ਠੀਕ ਆ ਜੀ। ਲਓ ਭਈ ਸੱਜਣੋ, 1,15,000 ਰੁਪਈਆ ਫਿਕਸ ਰੇਟ ਆ। ਪਿੰਡ ਅਲਗੋਂ ਕਲਾਂ ਪਹੁੰਚ ਕੇ ਇਹ ਝੋਟੀ ਦੀ ਖਰੀਦਦਾਰੀ ਕਰੋ। ਝੋਟੀ ਚੰਗੀ, ਜਿਹਨੇ ਘਰੇ ਰੱਖਣੀ ਆ ਜਾਂ ਗਾਂ ਸੇਲ ਕਰਨੀ ਆ, ਉਹਨੂੰ ਵੀ 2 ਰੁਪਈਏ ਦੇ ਸਕਦੇ।
ਕੋਈ ਮੱਝ ਦੀ ਵੀ ਨਹੀਂ ਵੀਰ ਕਸਰ। ਅਜੇ ਮੱਝ 5-7 ਦਿਨ ਲੈ ਗਈ ਨਾ, ਅਜੇ ਸਾਰ ਨੂੰ ਚੱਲਣ ਲਾ ਕੇ ਮੱਝ ਸੂਗੀ।
ਹਾਂ, ਇਹ ਤੇ ਵਲੈਤਨ ਗਾਂ ਬਣ ਜੂ ਸਮਝ ਲਓ।
ਹਾਂਜੀ
ਠੀਕ ਆ। ਤੇ ਬਾਕੀ ਹੈਗੀ ਮੱਝ ਆ, ਤੇ ਜੇ ਚੱਡੇ ਵੱਲੋਂ ਹਿਸਾਬ ਲਾਓ, ਦੁੱਧ ਵੱਲੋਂ ਫੇਰ ਸਮਝ ਲਓ ਕਿ ਵਲੈਤਨ ਗਾਂ ਹੀ ਆ।
ਹਾਂਜੀ।
ਤੇ ਬਹੁਤ ਸੋਹਣੀ ਆ, ਆਪਣੀ ਖਰੀਦਦਾਰੀ ਕਰ ਲਿਓ। ਸਾਡੇ ਵੱਲੋਂ ਸਾਰਿਆਂ ਵੀਰਾਂ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।